ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel star digital Punjab ਵਿੱਚ, ਜਿਹਦੇ ਵਿੱਚ ਤੁਸੀਂ ਘਰ ਬੈਠੇ ਵੱਖ-ਵੱਖ ਜਾਣਕਾਰੀਆਂ ਪ੍ਰਾਪਤ ਕਰਦੇ ਰਹਿੰਦੇ ਹੋ। ਅੱਜ ਅਸੀਂ ਆਪਣੇ ਨੌਜਵਾਨ ਵੀਰਾਂ ਲਈ, ਭੈਣਾਂ ਲਈ ਨਵੀਂ ਪੋਸਟ ਆਈ ਹੈ ਜਿਹੜੀ, ਉਹਦੇ ਬਾਰੇ ਗੱਲ ਕਰਾਂਗੇ। ਪੋਸਟ ਆਫਿਸ MTS ਦੀ ਪੋਸਟਾਂ ਜਿਹੜੀ ਨਿਕਲੀਆਂ, 1371 ਪੋਸਟਾਂ। ਇਹਦਾ ਪੂਰਾ ਵੇਰਵਾ ਅਸੀਂ ਦਵਾਂਗੇ ਤੇ ਇਸ ਤੋਂ ਪਹਿਲਾਂ ਕਿ ਅਸੀਂ ਇਹਦਾ ਵੇਰਵਾ ਦਈਏ, ਜਿਹੜੇ ਦੋਸਤ ਅੱਜ ਸਾਡੇ YouTube channel ਤੇ ਨਵੇਂ ਆਏ ਨੇ, ਉਹਨਾਂ ਨੂੰ ਬੇਨਤੀ ਕਰਾਂਗੇ ਕਿ ਸਟਾਰ ਡਿਜੀਟਲ ਪੰਜਾਬ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ, ਤਾਂ ਜੋ ਹਰ ਇੱਕ ਪੋਸਟ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਸੋ ਦੋਸਤੋ, ਮਹਾਰਾਸ਼ਟਰ Postman Mail Guard MTS recruitment ਜਿਹੜੀ ਹੈ, ਉਹ ਪੋਸਟਾਂ ਆਈਆਂ ਨੇ। ਸਟਾਰਟਿੰਗ ਇਹਦੀ 12 ਅਕਤੂਬਰ ਤੋਂ ਆਨਲਾਈਨ ਅਪਲਾਈ ਦੀ ਸ਼ੁਰੂ ਹੋ ਚੁੱਕੀ ਹੈ ਤੇ ਜਿਹੜੀ ਆਖਰੀ ਮਿਤੀ ਹੈ ਇਹਦੀ 10 ਨਵੰਬਰ 2020 ਹੈ ਤੇ ਫੀਸ ਡਿਪੋਜ਼ਿਟ ਕਰਨ ਦੀ ਆਖਰੀ ਮਿਤੀ ਵੀ 10 ਨਵੰਬਰ ਹੈ। ਜਨਰਲ, OBC ਤੇ EWS ਲਈ ਜਿਹੜਾ 500 ਰੁਪਏ ਫੀਸ ਨਿਰਧਾਰਤ ਕੀਤੀ ਗਈ ਹੈ। SC, ST ਜਾਂ PH ਲਈ 100 ਹੈ ਤੇ ਸਾਰੀਆਂ ਔਰਤਾਂ ਲਈ 100 ਰੁਪਏ ਫੀਸ ਜਿਹੜੀ ਹੈ ਨਿਰਧਾਰਤ ਕੀਤੀ ਗਈ ਹੈ। Job location all over India 'ਚ ਹੈ। ਏਜ ਲਿਮਟ ਜਿਹੜੀ ਹੈ Postman Mail Guard ਲਈ 18 ਤੋਂ 27 ਸਾਲ ਹੈ। MTS multitasking staff ਲਈ 18 ਤੋਂ 25 ਸਾਲ ਹੈ। Age relaxation as per rule ਦੇ ਹਿਸਾਬ ਨਾਲ ਏਜ ਰਿਲੈਕਸੇਸ਼ਨ ਦਿੱਤੀ ਜਾਵੇਗੀ। ਹੁਣ ਆਪਾਂ ਕੈਟਾਗਰੀ ਵਾਈਜ਼ ਜਿਹੜੀ ਹੈ ਪੋਸਟਾਂ ਦੀ ਗੱਲ ਕਰਦੇ ਹਾਂ। MTS ਦੀ 327 ਪੋਸਟਾਂ ਹੈ, ਜਿਹਦੇ ਵਿੱਚ ਜਨਰਲ ਦੀ 185 ਪੋਸਟਾਂ ਹੈ, OBC ਦੀ 104, EWS 0 ਤੇ SC ਦੀ 8 ਪੋਸਟਾਂ, ST ਦੀ 30 ਪੋਸਟਾਂ ਤੇ Mail Guard ਦੀ ਪੋਸਟਾਂ 15 ਨੇ, ਜਨਰਲ ਦੀਆਂ 10 ਨੇ, OBC ਦੀਆਂ 3 ਨੇ, EWS 0, SC 2 ਪੋਸਟਾਂ, ST 0। ਸਭ ਤੋਂ ਵੱਧ ਪੋਸਟਾਂ Postman ਦੀਆਂ ਨੇ, 1029 ਪੋਸਟਾਂ ਨੇ। ਕੈਟਾਗਰੀ ਵਾਈਜ਼ ਜਨਰਲ ਦੀਆਂ 638 ਪੋਸਟਾਂ ਨੇ, OBC ਲਈ 96 ਪੋਸਟਾਂ ਨੇ, SC ਲਈ 175, ST ਲਈ 120 ਪੋਸਟਾਂ।
ਪੇ ਸਕੇਲ ਹੈ ਜਿਹੜਾ MTS ਲਈ 18,000 ਤੋਂ 56,000 ਪਰ ਮੰਥ ਦੇ ਹਿਸਾਬ ਨਾਲ ਹੈ। Postman ਲਈ 21,700 ਤੋਂ 59,100 ਪਰ ਮੰਥ ਹੈ ਤੇ Mail Guard ਲਈ ਜਿਹੜੀ ਹੈ 21,700 ਤੋਂ 69,100। MTS candidate ਜਿਹੜਾ, ਉਹਦੀ ਕੁਆਲੀਫਿਕੇਸ਼ਨ 10ਵੀਂ ਪਾਸ ਹੋਣੀ ਜ਼ਰੂਰੀ ਹੈ ਤੇ Postman ਲਈ 12ਵੀਂ ਪਾਸ ਹੋਣਾ ਜ਼ਰੂਰੀ ਹੈ ਤੇ Mail Guard candidate ਵਾਸਤੇ ਵੀ 10ਵੀਂ ਪਾਸ ਹੋਣੀ ਜ਼ਰੂਰੀ ਹੈ। ਅਪਲਾਈ ਲਈ ਤੁਹਾਨੂੰ ਡਿਸਕ੍ਰਿਪਸ਼ਨ 'ਚ ਇਹਦਾ ਲਿੰਕ ਦਿੱਤਾ ਜਾਵੇਗਾ। ਤੁਸੀਂ ਉੱਥੇ ਲਿੰਕ 'ਤੇ ਕਲਿੱਕ ਕਰਕੇ ਸਿੱਧਾ ਜਿਹੜਾ ਅਪਲਾਈ ਕਰ ਸਕਦੇ ਹੋ ਤੇ ਹੋਰ ਡਿਟੇਲ ਜਿਹੜੀ ਹੈ ਤੁਸੀਂ ਦੇਖ ਸਕਦੇ ਹੋ। ਵੈਬਸਾਈਟ ਦਾ ਵੀ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ 'ਚ ਦਿੱਤਾ ਜਾਵੇਗਾ। ਸੋ ਇਹ ਸੀ ਸਾਡੀ ਅੱਜ ਦੀ ਵੀਡੀਓ। ਪਸੰਦ ਆਈ ਹੋਵੇ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਜਾਂਦੇ ਜਾਂਦੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤਾਂ ਜੋ ਕੋਈ ਵੀ ਸਾਡੀ ਪੋਸਟ ਤੋਂ ਵਾਂਝਾ ਨਾ ਰਹਿ ਸਕੇ। ਸੋ ਬਹੁਤ ਬਹੁਤ ਧੰਨਵਾਦ, ਸ਼ੁਕਰੀਆ।